ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਤੇਜਾ ਵਿਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨਜ਼ਦੀਕ ਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਆਓ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਧੀਆ ਵਧੀਆ, ਕਿਰਪਾ ਮਹਾਰਾਜ।
ਹੋਰ ਬਾਈ ਜੀ ਸਭ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ?
ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਸਭ ਠੀਕ ਹੈ ਬਾਈ ਜੀ?
ਹੋਰ ਸੁਣਾ ਸੰਦੀਪ ਸਿੰਘ? ਵਧੀਆ ਵਧੀਆ, ਕਿਰਪਾ ਮਹਾਰਾਜ।
ਵਧੀਆ। ਖੁਰਾਕ ਤਿਆਰ ਹੋ ਰਹੀ?
ਹੁਣ ਤੇ ਚਲੋ ਸੰਦੀਪ ਸਿੰਘ ਬੜੀ ਕਿਰਪਾ ਮਹਾਰਾਜ ਦੀ, ਧੁੱਪ ਧੱਪ ਲੱਗਣ ਲੱਗੀ, ਪਾਣੀ ਪੂਣੀ ਹੁਣ ਠਾਂ ਹੋ ਗਿਆ ਬੜਾ ਸੋਹਣਾ।
ਬਸ ਨਹੀਂ, ਹੁਣ ਹੋ ਗਿਆ, ਬਹੁਤ ਹੋ ਗਿਆ ਥੱਲੇ ਹੁੰਦਾ।
ਚਲੋ ਪ੍ਰਮਾਤਮਾ ਕਿਰਪਾ ਕਰੇ। ਬਾਕੀ ਚਲੋ ਵੀਰ ਭਰਾਵਾਂ ਸੇਵਾ ਵਾਲੀ ਵੀ ਕੋਈ ਕਸਰ ਨਹੀਂ ਛੱਡੀ। ਬਾਕੀ ਗਾਉਣ ਵਾਲੇ ਸਿੰਗਰ ਵੀ ਬਹੁਤ ਸੇਵਾ ਕਰਦੇ ਆ।
ਬਿਲ ਬਿਲ ਹਾਂ, ਚਲੋ ਚਲੋ, ਐਂ ਹੀ ਆ ਬਾਈ ਜੀ।
ਚਲੋ ਕਿਰਪਾ ਮਹਾਰਾਜ ਨੂੰ ਦਿਨ ਦੁਨ ਲੱਗਣ ਤੇ ਚਲੋ ਸਾਰੇ ਜੋ ਉਹਨਾਂ ਨੁਕਸਾਨ ਹੋਣਾ ਫਸਲਾਂ ਫੁਸਲਾਂ ਦਾ ਹੋ ਗਿਆ, ਬਹੁਤ ਮਾੜੀ ਗੱਲ ਹੋਈ।
ਬਿਲ ਬਿਲਕੁਲ ਜੀ, ਬਿਲ- ਬਿਲਕੁਲ।
ਬਾਕੀ ਸੰਦੀਪ ਸਿੰਘ ਆਪਣੇ ਕੋਲ ਵਹਿੜਾਂ ਹੈਗੀਆਂ ਚੌਦਾਂ ਪੰਦਰਾਂ, ਬਹੁਤ ਚੰਗੀਆਂ ਸਾਫ ਸੁਥਰੀਆਂ ਭਾਅ ਪਰਤੇ ਵਾਲੀਆਂ।
ਹਾਂਜੀ, ਆ ਜਾਓ ਫਿਰ, ਕਰੋ ਸ਼ੁਰੂ ਜੀ।
ਹਾਂਜੀ
ਗੱਬੜ ਜੀ?
ਇਹ ਸੰਦੀਪ ਸਿੰਘ ਤਿਆਰ ਆ ਆਪਣਾ ਸਤਾਈ ਅਠਾਈ ਕਿਲੋ ਵੱਛੀ ਦੇ ਦੁੱਧ ਭਰਿਆ, ਬਹੁਤ ਵੱਡੀ ਵੱਡੀ ਆ।
ਹਾਂ, ਐ ਕੀ ਫਿਰ ਕਿੰਨਾ ਸੂ ਸੁਣੀ ਜੀ?
ਇਹ ਸੰਦੀਪ ਸਿੰਘ ਆਪਣਾ ਸੂਆ ਦੂਜਾ ਹੀ ਆ, ਉਹਦਾ ਥੋੜੀ ਵੱਡੀ ਵੱਡੀ ਕੱਦ ਕੁੱਦ ਵਾਲੀ ਵਹਿੜ ਆਪਣਾ।
ਹਾਂ, ਤੋਰੋ ਬਾਈ ਜੀ।
ਹੂੰ ਥਣ ਥੁਣ ਬਹੁਤ ਸੋਹਣਾ ਲੱਗਾ।
ਲਓ ਜੀ, ਕਰੋ ਚੈੱਕ ਕਰਾਂ ਦੀ। ਰਾਣੇ ਕਿੰਨੇ ਟਾਈਮ ਲੱਗੂ ਬਾਜੀ?
ਇਹਨੇ ਸੰਦੀਪ ਸਿੰਘ ਇੱਕ ਦੋ ਦਿਨ ਹੀ ਲੈਣੇ, ਦੋ ਲੈ ਜੇ ਚਾਰ ਲੈ ਜੇ।
ਅਜੇ ਇੱਕ ਦੋ ਦਿਨ ਲਓਗੇ ਹਨਾ?
ਬਹੁਤ ਚੰਗਾ ਸਤਾਈ ਅਠਾਈ ਕਿਲੋ ਦਾ ਵੱਛੀ ਦਾ ਰਿਕਾਰਡ ਆ।
ਠੀਕ ਆ।
ਹਾਂਜੀ ਹਾਂਜੀ, ਬਹੁਤ ਵੱਡੀ ਵੱਡੀ ਬਾਡੀ ਬੁੱਡੀ ਐ, ਸਿੱਧੀ ਸਿੱਧੀ ਢਾਂਚਾ ਢੂੰਚਾ ਬਹੁਤ ਚੰਗਾ।
ਐ ਕੀ ਫਿਰ ਬਾਜੀ ਕਿੰਨਾ ਕਰ ਜੂ ਦੁੱਧ ਇਹ?
ਐਤਕੀ ਸੰਦੀਪ ਸਿੰਘ ਤੀਹ ਤੋਂ ਪਲੱਸ ਹੀ ਚੱਲੂਗੀ ਵੱਛੀ।
ਤੀਹ ਤੋਂ ਪਲੱਸ ਹੀ ਚੱਲੂਗੀ।
ਹਾਂਜੀ ਹਾਂਜੀ, ਬਹੁਤ ਵੱਡੀ ਵੱਛੀ,
ਮੈਂ ਲਿਆਓ ਜੀ, ਲਿਆਓ। ਨਸਲ ਆ ਪੂਰੀ ਵੈੜ ਤੇ ਜੀ, ਵੱਡੀ ਵੈੜ ਪੂਰੀ।
ਬਹੁਤ ਨਸਲ ਹੈ ਸੰਦੀਪ ਸਿੰਘ। ਚਲੋ ਚੰਗੇ ਜਿਹੜੇ ਬੰਦੇ ਨੂੰ ਪਰਖ ਆਪਣਾ ਉਹਨੂੰ ਬੰਦੇ ਨੂੰ ਪਤਾ ਲੱਗ ਜੂ ਵੱਛੀ ਤੀਹ ਬੱਤੀ ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਬਿਲਕੁਲ ਜੀ, ਬਿਲਕੁਲ।
ਹੂੰ ਐ ਬਾਡੀ ਢਾਂਚਾ ਬਹੁਤ ਸੋਹਣਾ, ਸਿੱਧੀ ਸਿੱਧੀ ਐ ਗੱਟ ਰੰਗੂ।
ਹਾਂਜੀ ਫਿਰ
ਆਪਣਾ ਥਣ ਥੁਣ ਵੀ ਸੰਦੀਪ ਸਿੰਘ ਬਹੁਤ ਸੋਹਣਾ ਆ, ਮੁੱਠੀ ਚਵਾਈ ਵਾਲਾ। ਜਿਹੜੇ ਵੀਡੀਓ 'ਚ ਕਈ ਵੀਰ ਭਰਾ ਕਹਿੰਦੇ ਥਣ ਸੰਦ ਨਹੀਂ ਸਮਝ ਲੱਗੀ, ਪਰ ਇਹਨੂੰ ਐਨਕ ਨਹੀਂ ਮਾੜਾ ਥਣ ਵਿਖਾਈਏ।
ਆ ਦਿਖਾ ਜਮ ਦਿਖਾ ਦੇ।
ਥਣ ਵੀ ਐ ਬਹੁਤ ਸੋਹਣਾ ਐ, ਪੂਰਾ ਮੁੱਠੀ ਚਵਾਈ ਵਾਲਾ।
ਠੀਕ ਆ।
ਹਾਂਜੀ ਆਪਣਾ ਸੰਦੀਪ ਸਿੰਘ ਬੈਠ ਦੇ ਹੱਕ ਰੱਖਦੀ ਸਵਾ ਲੱਖ ਦਾ ਵੀ ਕਹਿੰਦਾ, ਪਰ ਆਪਾਂ ਤੈਨੂੰ ਪਤਾ ਜਿਹੜਾ ਭਾਅ ਨਾ ਹੀ ਭਾਅ ਨਾ ਹੀ।
ਹਾਂਜੀ। ਹੂੰ ਜੇ ਭਾਅ ਨਾਲ।
ਇਹਦੀ ਪਚਾਸੀ ਹਜ਼ਾਰ ਚ ਦੋ ਹਜ਼ਾਰ ਛੋੜ ਕਰਾਂਗੇ, ਪੂਰੇ ਤਿਰਾਸੀ ਹਜ਼ਾਰ ਦੀ।
ਚਲੋ ਜਾ।
ਬਾਕੀ ਹਰ ਵਾਰੀ ਹੱਥ ਜੋੜ ਕੇ ਬੇਨਤੀ ਵੀਰ ਭਰਾਵਾਂ, ਸਾਡੇ ਫਿਕਸ ਰੇਟ ਹੁੰਦੇ, ਸੌਦੇ ਦੇ ਚੱਕਰ ਜਿਹੜਾ ਪੈਂਦਾ ਉਹ ਰਹਿ ਜਾਂਦਾ, ਸੌਦਾ ਨਾ ਕਰੇ, ਆਪਣੇ ਫਿਕਸ ਰੇਟ ਹੀ ਹੈ।
ਬਿਲਕੁਲ ਜੀ, ਬਿਲਕੁਲ। ਚਲੋ ਬਸ ਠੀਕ ਆ।
ਹਾਂਜੀ ਹਾਂਜੀ, ਇਹ ਵੀ ਸੰਦੀਪ ਸਿੰਘ ਆਪਣਾ ਦੂਜਾ ਸੂਆ ਵੱਛੀ ਹੈ, ਇਹਦਾ ਛੱਬੀ ਸਤਾਈ ਕਿਲੋ ਦੁੱਧ ਭਰਿਆ ਜੇ, ਮੰਨ ਲਓ ਪੰਜ ਚਾਰ ਦਿਨ ਦੀ ਗੱਭਣ ਹੈ, ਬਹੁਤ ਚੰਗੀ ਵੱਛੀ ਹੈ।
ਆਹ ਹੈ ਜੀ ਦੂਜਾ ਸੂਆ, ਇਹ ਵੀ ਗੱਭਣ ਹੀ। ਲਓ ਜੀ,
ਥਣ ਤੁਹਾਨੂੰ ਬਹੁਤ ਸੋਹਣਾ, ਠੰਡੀ ਸੀਲ ਹੈ, ਜਿੱਥੇ ਮਰਜ਼ੀ ਬਹਿ ਜਾ। ਆ ਖਾਈ ਸ਼ੰਭੂ ਵੀਰ ਕੈਮਰਾ ਮਾਰ ਥਣ ਵਿਖਾਈ, ਬਹੁਤ ਪਿਆਰਾ ਥਣ ਆ, ਮੁੱਠੀ ਥਣ ਆ।
ਬਸ ਠੀਕ ਆ। ਤੋਰੋ ਜੀ। ਐ ਸ਼ਮ ਨਸਲ ਨੁਸਲ ਖਾ ਬਾਈ, ਮਾੜਾ ਮੂੰਹ ਵਿਖਾ।
ਆਵੇ ਫੇਸ ਕੁਆਲਿਟੀ ਵਿਖਾਈ ਸੰਦੀਪ ਸਿੰਘ।
ਆ ਵੇਖੋ,
ਇਹਨੂੰ ਪਹਿਲਾਂ ਵੀ ਕਹਿ ਕੇ ਵੇਚ ਲਈਦਾ, ਪਰ ਅਸਲ ਦੂਜਾ ਸੂਆ ਸਤਾਈ ਅਠਾਈ ਕਿਲੋ ਵੱਛੀ ਨੂੰ ਦੁੱਧ ਭਰਿਆ, ਤੀਹ ਕਿਲੋ ਦੀ ਓੜ ਨਾਲ ਵੱਛੀ ਵੇਚਾਂਗੇ।
ਦੂਜਾ ਸੂਆ।
ਬਹੁਤ ਸਿੱਧੀ ਸਿੱਧੀ ਗੱਡ ਰੰਗੂ,
ਵਾਹ ਜੀ, ਠੀਕ ਆ ਫਿਰ। ਵੈੜ ਵੀ ਚੰਗੀ ਹੈ ਜੀ ਫਿਰ,
ਬਹੁਤ ਚੰਗੀ ਸਾਫ ਸੁਥਰੀ ਵੱਛੀ ਸੰਦੀਪ ਸਿੰਘ।
ਨਾਲੇ ਲੇਵਰ ਪੂਰਾ ਕੱਟ ਕੂਟਾ।
ਐ ਐਡਾ ਹੀ ਲੈਵਾ ਹੋਰ ਕਰ ਜਾਣਾ ਸੁੰਦੀ ਸੁੰਦੀ ਨੇ ਕਰਮ ਵਾਲੀ ਨੇ।
ਹੂੰ ਹੂੰ ਆ ਜਾਓ ਜੀ, ਆ ਜਾਓ।
ਲੈ ਲੈ ਸੰਦੀਪ ਹੈਗੀ ਵੱਡੀਆਂ ਵਹਿੜਾਂ ਪੰਜ ਛੇ ਲਈਆਂ, ਕਈ ਵੀਰ ਭਰਾ ਨੇ ਪੰਜੀ ਤੋਂ ਪਲੱਸ ਵਾਲੀਆਂ ਲੈਣੀਆਂ, ਤੀਹ ਤੀਹ ਕਿਲੋ ਵਾਲੀਆਂ ਵਹਿੜਾਂ ਚਾਰ ਕੁ ਹੈਗੀਆਂ ਆਪਣੇ ਕੋਲ, ਬਹੁਤ ਚੰਗੀਆਂ, ਭਾਅ ਜਾਇਜ਼ ਆ, ਬਿਲਕੁਲ ਰੇਟ ਜਾਇਜ਼ ਆ ਵੱਛੀ ਦੇ ਵੀ।
ਹਾਂ, ਆ ਜਾਏ ਜੀ। ਹਾਂਜੀ,
ਆਪਣਾ ਸੰਦੀਪ ਸਿੰਘ ਹੱਕ ਦੇ ਲੱਖੋਂ ਬਾਹਰ ਹੀ ਸਵਾ ਲੱਖ ਦੀ ਵਹਿੜ ਵਿਕਦੀ ਆ।
ਹਾਂ,
ਚੱਲ ਕਰਮਾਂ ਵਾਲੀਏ।
ਜੈ ਜੀ।
ਜੈ ਸੰਦੀਪ ਸਿੰਘ।
ਬਿਲਕੁਲ।
ਇਹਦੀ ਆਪਣਾ ਕੋਈ ਵੀਰ ਭਰਾ ਫੇਰ ਸੌਦੇ ਚੱਕਰ 'ਚ ਪੈ ਜਾਂਦੇ ਆ, ਇਹਦੀ ਆਪਣਾ ਮੁੱਲ ਭਾਵੇਂ ਸਵਾ ਲੱਖ ਹੀ ਕਰ ਲਈਏ, ਇਹਦੀ ਬਾਨਵੇਂ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ, ਪੂਰੇ ਇਕਾਨਵੇਂ ਹਜ਼ਾਰ ਦੀ ਵੱਛੀ ਦੇਵਾਂਗੇ।
ਚਲੋ ਇਕਾਨਵੇਂ ਹਜ਼ਾਰ ਦੀ।
ਬਹੁਤ ਸਿੱਧੀ ਸਿੱਧੀ ਮਿਲਦੀ ਨਹੀਂ ਇੰਨੇ ਰੁਪਈਏ ਦੀ ਵੱਛੀ ਇਹੋ ਜੀ, ਬਹੁਤ ਸਾਫ ਸੁਥਰੀ ਵੱਛੀ।
ਬਸ ਠੀਕ ਆ। ਆ ਸੂਈ ਹੈ ਜੀ,
ਇਹ ਸੰਦੀਪ ਸਿੰਘ ਰਾਤ ਦੀ ਸੂਈ ਆ, ਮਾਰੀ ਮੜਿਆ ਵੱਛੀ ਮਗਰ ਆ। ਏ ਗਿੱਲਾ ਗਿੱਲਾ ਨਾੜੂ, ਥਣ ਥੁਣ ਬਹੁਤ ਸੋਹਣਾ।
ਸ਼ੰਭੂ ਦਿਖਾ ਥਾਣਾ,
ਵਿਖਾਈ ਫੇਸ ਕੁਆਲਿਟੀ ਵਿਖਾਈ,
ਇਹ ਇਹ ਮੂੰਹ ਦਿਖਾਓ। ਚਲੋ ਤੋਰੋ, ਇਹਨੂੰ ਵੀ ਤੋਰੋ ਕਰੋ ਦੇ।
ਖੋਲ ਲਾਡੀ,
ਲਓ ਜੀ, ਕਰੋ ਚੈੱਕ।
ਬਹੁਤ ਸੋਹਣਾ ਫੇਸ ਕੁਆਲਿਟੀ ਵਿਖਾ। ਐ ਸਿੱਧੀ ਸਿੱਧੀ ਬੜੀ ਬਾਡੀ ਢਾਂਚਾ ਬਹੁਤ ਸੋਹਣਾ ਇਹਦਾ।
ਬਾਈ ਜੀ ਕਿੰਨਾ ਕਰੂ ਦੁੱਧ ਇਹ?
ਦੁੱਧ ਸੀਸੇ ਵੀ ਪੱਚੀ ਤੋਂ ਪਲੱਸ ਹੀ ਚੱਲੂਗੀ। ਬਹੁਤ ਸੋਹਣੀ ਬਰੀਡ ਬੜਾ ਕੁਆਲਿਟੀ ਬੜੀ ਵੱਛੀ ਦੀ, ਸਫਾਈਆਂ ਸੂਈਆਂ ਬੜੀਆਂ ਵੱਛੀ ਦੀਆਂ।
ਪੱਚੀ ਤੋਂ ਪਲੱਸ ਹੀ ਚੱਲੂਗੀ। ਠੀਕ ਆ, ਆ ਜਾਓ ਜੀ, ਆ ਜਾਓ।
ਥਣ ਤੁਹਾਨੂੰ ਬਹੁਤ ਸੋਹਣਾ ਸ਼ੰਭੂ ਵੀਰ, ਥਣ ਵਿਖਾਈ ਥੋੜਾ ਨੇੜੇ ਹੋ ਗਏ। ਐ ਕੁੜੇ ਘੋੜੇ ਵਾਂਗੂ ਨੱਠਦੀ ਇਹਦੇ।
ਬਸ ਠੀਕ ਆ। ਹਾਂਜੀ,
ਇਹਦੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈਦਾ, ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ। ਲੋ ਓਏ ਡਰਦੀ ਐ, ਇਹਨੂੰ ਕਰ।
ਕੋਈ ਨਹੀਂ, ਲਿਆਓ ਲਿਆਓ।
ਚੱਲ ਚੱਲ ਕਰਮਾਂ ਵਾਲੀਏ। ਲੰਬਾਈ ਲੰਬੂਈ ਬੜੀ ਵੱਛੀ ਦੀਆਂ, ਬਰੀਕੀਆਂ ਬਰਾਕੀਆਂ ਬੜੀਆਂ, ਸਾਫ਼ ਬੜੀ ਹੈ। ਇਹਦੀ ਆਪਣਾ ਸੰਦੀਪ ਸਿੰਘ ਵੱਛੀ ਪਚਾਸੀ ਹਜ਼ਾਰ ਜਿਹਦੀ ਦੋ ਹਜ਼ਾਰ ਛੋਟ ਕਰ ਦਾਂਗੇ, ਪੂਰੇ ਤਿਰਾਸੀ ਹਜ਼ਾਰ ਦੀ ਦੇ ਤਿਰਾਸੀ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ ਲੈ ਜੀ। ਇਹ ਫਿਕਸ ਰੇਟ ਹੈ ਜੀ, ਪਹਿਲੇ ਛੋਟ ਛਾਟ ਕਰਤੀ ਬਾਈ ਉਹਨਾਂ ਨੇ, ਤੇ ਬਾਕੀ ਚਲੋ ਮਾੜਾ ਮੋਟਾ ਹੋਰ ਕਰ ਦੇਣਗੇ ਮੌਕੇ ਤੇ।
ਬਹੁਤ ਚੰਗੀ ਸਾਫ਼ ਸੁਥਰੀ ਸੀ ਆਪਣਾ ਸ਼ੰਭੂ ਵੀ ਥਣ ਤੁਹਾਨੂੰ ਵਿਖਾ ਕੇ ਕਿੱਡਾ ਪਿਆਰਾ ਥਣ ਲੱਗਾ। ਕੋਈ ਨਹੀਂ ਕੋਈ ਨਹੀਂ, ਹਜ਼ਾਰ ਹਜ਼ਾਰ ਖੰਡ ਦੀ ਕੋਈ ਗੱਲ ਨਹੀਂ, ਬਹੁਤਾ ਨਹੀਂ ਫਰਕ ਹੈਗਾ।
ਹਾਂਜੀ ਹਾਂਜੀ, ਆਹ ਹੈ ਜੀ।
ਇਹ ਵੀ ਸੰਦੀਪ ਸਿੰਘ ਬਹੁਤ ਸੋਹਣੀ ਵੈੜ ਹੈ, ਵਿਖਾਈ ਕੱਟ ਵਾਲਾ ਲੇਵਾ, ਸਾਫ਼ ਸੁਥਰੀ। ਇਹ ਵੀ ਰਾਤ ਦੀ ਸੂਈ ਹੈ।
ਅੱਛਾ, ਰਾਤ ਦੀ ਸੂਈਆਂ।
ਹਾਂ, ਇਹਦੇ ਮਗਰ ਵੱਛੀ ਸੰਦੀਪ ਸਿੰਘ, ਵੱਛੀ ਮਗਰ ਤੋਰ ਦੇ ਮੜੀ ਲੰਮੀ ਤੋਰ ਦੇ।
ਲਓ ਜੀ, ਇਹ ਵੀ ਤੋਰੋ, ਲੰਮੀ ਤੋਰੋ ਜੀ।
ਆ ਫੇਸ ਕੁਆਲਿਟੀ ਵਿਖਾ ਇਹਦੀ। ਓਏ ਬਹੁਤ ਸੋਹਣੀ ਸਿੱਧੀ ਸਿੱਧੀ ਵੇਖ ਕੱਡੀ, ਬਾਡੀ ਢਾਂਚਾ ਢੂੰਚਾ ਬਹੁਤ ਚੰਗਾ।
ਬਸ ਠੀਕ ਆ। ਆਹ ਦੇਖੋ ਜੀ, ਕਰੋ ਚੁਆਈ ਵਧੀਆ ਨਿਕਲੀ ਜੀ।
ਬਿਲਕੁਲ ਚਵਾਈ ਸੰਦੀਪ ਸਿੰਘ ਓਕੇ। ਥਣ ਤੁਹਾਨੂੰ ਬਹੁਤ ਸੋਹਣਾ ਆ, ਵਿਰਲਾ ਫੁੱਟ ਫੁੱਟ ਥਣ ਲੱਗਾ।
ਠੀਕ ਆ। ਹਾਂਜੀ,
ਇਹ ਵੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈਏ, ਇਹਦਾ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ। ਇਹਦੇ ਵੀ ਆਪਣਾ ਪਚਾਸੀ ਹਜ਼ਾਰ ਜਿਹਦੀ ਤਿੰਨ ਹਜ਼ਾਰ ਛੋਟ ਕਰ ਦਾਂਗੇ, ਪੂਰੇ ਬਿਆਸੀ ਹਜ਼ਾਰ ਦੀ, ਪੂਰੇ ਬਿਆਸੀ ਦੀ ਸੰਦੀਪ ਸਿੰਘ।
ਬਿਆਸੀ ਹਜ਼ਾਰ ਦੀ। ਚਲੋ ਠੀਕ ਆ।
ਹਾਂਜੀ ਹਾਂਜੀ।
ਤੇ ਆਹ ਹੈ ਜੀ ਗੱਭਣ।
ਇਹ ਸੰਦੀਪ ਸਿੰਘ ਗੱਭਣ ਆ, ਮੰਨ ਲਓ ਪੰਜ ਚਾਰ ਦਿਨ ਲੈਂਦੀ ਹੈ। ਬਹੁਤ ਸੋਹਣੀ ਠੰਡੀ ਸੀਲ ਆ।
ਹਾਂ,
ਤੋਰੀ ਮੜੀ
ਇਹ ਵੀ ਤੋਰੋ ਜੀ।
ਲਓ ਜੀ, ਚੱਲ ਵੀ ਆ।
ਚੁਆ ਪਸਮਾ ਵਧੀਆ ਜੀ।
ਬਿਲਕੁਲ ਓਕੇ ਸੰਦੀਪ ਸਿੰਘ, ਬਹੁਤ ਸੋਹਣੀ ਅਜੇ ਇਹਨੇ ਦੂਜਾ ਦੂਜਾ ਐਡਾ ਹੀ ਲੈਵਾ ਹੋਰ ਕਰ ਜਾਣਾ ਸੰਦੀਪ ਨੇ, ਕਿੱਡੀ ਪਲੀ ਜੁੜੀ ਵੱਛੀ ਹੈ।
ਸੂਆ ਦੂਜਾ ਹੀ ਹੈ ਜੀ। ਲੈ ਜੀ, ਮੈਨੂੰ ਦਿਖਾ ਦਿਓ ਦੂਜਾ ਸੂਆ। ਠੀਕ ਆ। ਕਿੰਨੇ ਟਾਈਮ ਲੈ ਜੂ ਜੀ?
ਇਹਨੇ ਸੰਦੀਪ ਸਿੰਘ ਪੰਜ ਚਾਰ ਦਿਨ ਲੈਣੇ ਆ।
ਪੰਜ ਚਾਰ ਦਿਨ ਲੈ ਜਾਓ ਹਨਾ। ਲਿਆਓ ਜੀ, ਲਿਆਓ। ਆ ਜਾਓ, ਆ ਜਾਓ, ਲਿਆਓ ਲਿਆਓ ਲਿਆਓ।
ਪਾਣੀ ਦਾ ਬਹੁਤ ਫਰਕ ਪੈ ਗਿਆ ਉਹਨਾਂ ਨਾ।
ਨਹੀਂ, ਹੁਣ ਤੇ ਬੜੀ ਕਿਰਪਾ ਮਹਾਰਾਜ ਦੀ, ਸ਼ੁਕਰ ਹੈ ਰੱਬ ਦਾ ਭਰਾਵਾ, ਬੜਾ ਔਖਾ ਹੈ ਕੰਮ।
ਹਾਂ ਹਾਂਜੀ,
ਇਹਦੀ ਆਪਣਾ ਸੰਦੀਪ ਸਿੰਘ ਆਪਣਾ ਬਹੱਤਰ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ ਵੱਛੀ ਤੇ ਪਚਾਸੀ ਹਜ਼ਾਰ ਦਾ ਹੱਕ ਰੱਖਦੀ ਵਿਕਣ ਦਾ।
ਠੀਕ ਆ,
ਬਹੁਤ ਚੰਗੀ ਸਾਫ ਸੁਥਰੀ ਬੜੀ ਹੈ ਵੱਛੀ, ਏਡੀ ਹੋਰ ਬਣ ਜਣੀ ਤਿਆਰ ਹੁੰਦੀ ਹੁੰਦੀ।
ਚਲੋ ਠੀਕ ਆ।
ਹੂੰ, ਥਣ ਥੁਣ ਬਹੁਤ ਸੋਹਣਾ। ਇਹ ਸੰਦੀਪ ਸਿੰਘ ਪਹਿਲਾ ਸੂਆ, ਬਹੁਤ ਸੋਹਣੀ ਠੰਡੀ ਗੱਬਣ, ਥਣ ਥੁਣ ਬਹੁਤ, ਇਹ ਵਟਾਂ ਵਾਲਾ ਕੱਢ ਜੂਗੀ ਹੋਰ।
ਆਹਾ ਜੀ, ਪਹਿਲਾ ਸੂਆ।
ਪਹਿਲੇ ਸੂਈ ਵੱਛੀ
ਲੈ ਜੀ, ਦਿਖਾਓ ਕਰਾਂ ਮੂੰਹ ਮਾ। ਗੱਬਣ ਹਨਾ ਜੀ?
ਹਾਂ, ਗੱਬਣ ਗੱਬਣ ਸੰਦੀਪ ਸਿੰਘ ਦੂਜਾ ਸੂਆ।
ਲੈ ਜੀ, ਪਹਿਲਾ ਸੂਆ ਗੱਬਣ ਵੈੜ ਦਿਖਾ।
ਇਹ ਰੰਗ ਪ੍ਰਿੰਟ ਵੇ, ਵੱਛੀ ਦੀਆਂ ਬਰੀਕੀਆਂ ਬੜੀਆਂ, ਬਹੁਤ ਸਾਫ ਸੁਥਰੀ ਵੱਛੀ, ਐਂਡ ਪੀਸ ਹੈ ਕਿ ਨਹੀਂ।
ਮੈਂ ਐਂਡ ਐਂਡ ਹਜੇ ਤਾਂ ਪੂਰਾ ਬਣੂਗੀ ਵੈੜ ਹਨਾ। ਆਜੋ ਜੀ, ਆਜੋ। ਕਿੰਨੇ ਘਰ ਚ ਬਾਈ ਤੁਹਾਡੇ ਸਾਹਮਣੇ ਜੀ?
ਦੁੱਧ ਸੰਦੀਪ ਸਿੰਘ ਵੀਹ ਤੋਂ ਪਲੱਸ ਹੀ ਚੱਲੂਗੀ। ਇਹਨੇ ਵੱਛੀ ਨੇ ਬਰੀਕ ਬਰਾਕ ਬੜੀ, ਬਰੀਕੀਆਂ ਬੜੀਆਂ ਵੱਛੀ ਦੀਆਂ, ਸਫਾਈਆਂ ਬੜੀਆਂ।
ਹਾਂ ਹਾਂ ਹਾਂਜੀ,
ਵੱਛੀ ਦੇ ਸੰਦੀਪ ਸਿੰਘ ਵੀ ਆਪਣਾ ਪਚਾਸੀ ਹਜ਼ਾਰ ਦਾ ਹੱਕ ਰੱਖਦੀ ਹੈ, ਇਹਦੀ ਪਝੱਤਰ ਹਜ਼ਾਰ ਚ ਦੋ ਹਜ਼ਾਰ ਛੋਟ ਕਰਾਂਗੇ, ਪੂਰੇ ਤਿਹੱਤਰ ਹਜ਼ਾਰ ਦੀ।
ਤਿਹੱਤਰ ਹਜ਼ਾਰ ਦੇ। ਚਲੋ
ਬਹੁਤ ਸੁਥਰੀ ਸਾਫ ਸੁਥਰੀ ਠੰਡੀ ਸੀਲ ਬੜੀ, ਥਣ ਥੁਣ ਬਹੁਤ ਵਧੀਆ।
ਠੀਕ ਆ। ਤੇ ਆਹਾ ਜੀ,
ਇਹ ਸੰਦੀਪ ਸਿੰਘ ਵੱਛੀ ਸੂਈ ਆ।
ਅੱਛਾ ਸੂਈ ਆ ਇਹ।
ਹਾਂਜੀ ਹਾਂਜੀ। ਖੋਲ ਦੇ।
ਦੁੱਧ ਕਿੰਨਾ ਜੀ?
ਇਹਦੇ ਕੋਲ ਸੰਦੀਪ ਸਤਾਰਾਂ ਅਠਾਰਾਂ ਕਿਲੋ ਦੁੱਧ ਆ।
ਸਤਾਰਾਂ ਦਾ ਬੱਚਾ ਆ ਗਿਆ ਮਗਰ।
ਬੱਚਾ ਬੱਚਾ ਵਗੈਰਾ
ਲਓ ਜੀ, ਦਿਖਾਓ। ਸਤਾਰਾਂ ਅਠਾਰਾਂ ਕਿਲੋ ਇਸ ਟਾਈਮ ਤਿਆਰ ਆ, ਤੇ ਇਹਦੇ ਵੀ ਦਿਖਾ ਦਿਓ ਕਰ ਜੀ। ਚੁਆਈ ਇਹਦੀ ਵਧੀਆ ਬਾਈ ਜੀ?
ਬਿਲਕੁਲ ਓਕੇ ਸੰਦੀਪ ਸਿੰਘ, ਚਵਾਈ ਚੋਣ ਚਾਣ ਬਹੁਤ ਚੰਗੀ।
ਅਜੇ ਤਾਜ਼ੀ ਹੈ ਬਾਈ ਜੀ। ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਤਾਜੀ ਤਾਜੀ ਨੂੰ ਪੰਜ ਛੇ ਦਿਨ ਹੋ ਗਏ।
ਚਲੋ ਅਜੇ ਤਾਂ ਵਧੂਗੀ ਹਨਾ ਜੀ, ਵੀਹ ਤੋਂ ਪਾਸੇ ਚੱਲੂਗੀ ਜੀ।
ਵਧੂਗੀ ਵਧੂ, ਦੁੱਧ ਵੀਹ ਤੋਂ ਪਲੱਸ ਹੀ ਚੱਲੂਗੀ ਇਹ ਵੀ।
ਲਿਆਓ ਲਿਆਓ।
ਹਾਂ, ਸਾਫ ਸੂਫ ਬੜੀ ਵੈੜ।
ਇਹਦੀ ਫਿਰ ਕੀਮਤ?
ਇਹਦੀ ਆਪਣਾ ਸੰਦੀਪ ਸਿੰਘ ਪੈਂਹਠ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ, ਪੂਰੇ ਤਰੇਹਠ ਹਜ਼ਾਰ ਦੀ।
ਚਲੋ ਠੀਕ, ਤਰੇਹਠ ਹਜ਼ਾਰ ਦੀ।
ਬਾਕੀ ਕੋਈ ਵੀਰ ਭਰਾ ਸੌਦੇ ਚੱਕਰ 'ਚ ਨਾ ਪਵੇ, ਆਪਣੇ ਫਿਕਸ ਰੇਟ ਹੀ ਹੈ ਨਾ।
ਬਸ ਠੀਕ। ਤੇ ਆਹ ਜੀ,
ਇਹ ਸੰਦੀਪ ਸਿੰਘ ਕੋਲ ਆਪਣਾ ਵੀਹ ਕਿਲੋ ਦੁੱਧ ਤਿਆਰ ਆ ਕੰਡੇ ਵਾਲਾ, ਵੀਹ ਕਿਲੋ ਦੁੱਧ ਤਿਆਰ ਆ।
ਇਸ ਟਾਈਮ ਵੀਹ ਕਿਲੋ ਤੋਂ ਤਿਆਰ ਆ ਕੰਡੇ ਵਾਲਾ।
ਬਹੁਤ ਸੋਹਣੀ ਹੈ ਥਣ ਥੁਣ ਭਾਈ, ਬਹੁਤ ਸੋਹਣਾ ਥਣ ਥੁਣ, ਬੜਾ ਪਿਆਰਾ। ਖੋਲੀ ਫੇਸ ਕੁਆਲਿਟੀ ਵਿਖਾਈ ਇਹਦੀ,
ਠੀਕ, ਖੋਲੋ। ਲੈ ਸ਼ੰਭੂ, ਦਿਖਾ ਦੇ। ਲੇਵਾ ਲੋ ਚੰਗੀ ਦੇ ਥਣ ਲੇਵਾ ਐ ਦਿਖਾ ਦੇ। ਬੈੜ ਵੀ ਯਾਦ ਆ ਪੂਰੀ ਪੂਰੀ।
ਬਹੁਤ ਬਰੀਕ ਬਰਾਕ ਬੱਚੀ, ਬੱਚਾ ਬੱਚਾ ਸੰਦੀਪ ਸਿੰਘ।
ਬੱਚਾ ਮਗਰ ਆ ਗਿਆ ਹਨਾ ਜੀ।
ਇਹ ਲੇਵਾ ਲੂਆ ਖਾ, ਬਹੁਤ ਸੋਹਣਾ ਲੇਵਾ, ਦੁੱਧ ਵਾਲੀ ਵੈੜ ਆ।
ਐਂਡ ਐਂਡ ਪੀਸ ਐਂਡ। ਆ ਜਾਓ। ਇਹ ਵਧੂ ਆ ਜੀ ਦੁੱਧ ਬਾਜੀ।
ਸੰਦੀਪ ਸਿੰਘ ਹੁਣੇ ਵੀਹ ਕਿਲੋ ਆਪਣੇ ਕੋਲ ਤਿਆਰ ਹੈ, ਬਾਕੀ ਕਹਿੰਦੀ ਸੇਵਾ ਕੋਈ ਪੰਜੀ ਜੋਲੇ ਬਾਈ ਜੋਲੇ, ਗੱਲ ਤੇ ਸੇਵਾ ਦੇ।
ਹਾਂ ਬਿਲਕੁਲ ਬਿਲਕੁਲ ਜੀ। ਇਹਦੀ ਫਿਰ ਕੀਮਤ ਜੀ?
ਇਹਦੀ ਸੰਦੀਪ ਸਿੰਘ ਮੁੱਲ ਜੀ ਕਰਦਾ ਪਝੱਤਰ ਦੀ ਵਿੱਚ ਹੀ ਵੈੜ, ਜਿੱਦਾਂ ਦੁੱਧ ਦੁੱਧ ਨੂੰ ਬਹੁਤ ਖਰੀ ਆ।
ਹਾਂ,
ਇਹਦੀ ਆਪਣਾ ਪੈਂਹਠ ਹਜ਼ਾਰ ਤੋਂ ਹਜ਼ਾਰ ਛੋਟ ਕਰ ਦਾਂਗੇ, ਬਹੁਤ ਸਾਫ ਸੁਥਰਾ ਵੈੜ, ਚੌਂਹਠ ਹਜ਼ਾਰ ਦੇ ਦਾਂਗੇ।
ਚਲੋ ਚੌਂਹਠ ਹਜ਼ਾਰ ਦੇ। ਠੀਕ ਆ। ਤੇ ਆਹ ਜੀ, ਇਹਦਾ ਹੁਣੀ ਸੂਈ ਲੱਗਦੀ ਆ ਜੀ।
ਇਹ ਸੰਦੀਪ ਸਿੰਘ ਹੁਣੇ ਤੇਰੇ ਅੱਗੇ ਅੱਗੇ ਸੂਗੇ ਨਾ, ਜੇਰ ਜੂਰ ਪਾਤੀ ਹੈ।
ਅੱਛਾ
ਬਹੁਤ ਸੋਹਣੀ ਥਣ ਥੁਣ ਬਹੁਤ ਪਿਆਰਾ, ਠੰਡੀ ਸੀ ਹੈ ਤੇ ਕਰਾਓ ਸਿਆ, ਠੰਡੀ ਬੜੀ, ਜਿੱਥੇ ਮਰਜ਼ੀ ਬਹਿ ਜਾ, ਠੰਡੀ ਸੀ।
ਹਾਂਜੀ,
ਥਣ ਸ਼ੰਭੂ ਥਣ ਵਿਖਾਈ ਵੇ, ਬਹੁਤ ਸੋਹਣਾ ਥਣ ਹੈ, ਨੋਕ ਵਾਲਾ ਥਣ ਲੱਗਾ ਸੰਦੀਪ ਸਿੰਘ।
ਠੀਕ ਆ।
ਇਹ ਵੀ ਤੋਰੋ। ਵੱਛਾ ਮਗਰ ਜੀ?
ਵੱਛੀ ਵੱਛੀ ਵੱਛੀ।
ਅੱਛਾ, ਵੱਛੀ ਆ ਗਈ।
ਇਹਨੇ ਕਰਮਾਂ
ਵੱਛੀ ਕਿਸੇ ਨੇ ਟੀਕਾ ਟੂਕਾ ਗਰਲੈਂਡ ਤੋਂ ਭਰਾਇਆ ਲੱਗਦਾ।
ਹਾਂ, ਠੀਕ ਆ, ਗਰਲੈਂਡ ਦਾ ਲਵਾਇਆ। ਚੰਗੀ ਬਹੁਤ ਸਾਫ ਸੂਥ ਥਣ ਲੈ।
ਥਣ ਤੋਂ ਬੜਾ ਜ਼ਬਰਦਸਤ ਹੈ ਨਾ ਜੀ।
ਦੁੱਧ ਸਤਾਰਾਂ ਅਠਾਰਾਂ ਕਿਲੋ ਭਰਿਆ ਪਹਿਲੇ ਨੇ ਜਿਹਨਾਂ ਕੋਲ ਲਈ ਸੀ ਨਾ।
ਅੱਛਾ।
ਐ ਦੁੱਧ ਵੀਹ ਕਿਲੋ ਦੇ ਦੂ ਨਾਰਮਲ।
ਸਮਝ ਗਾਂ ਨੂੰ ਰੱਖ ਕੈਮਰਾ ਥੋੜਾ ਵਧਾ ਲਾ ਮਾੜਾ ਜਿਹਾ ਗਿੰਬਲ ਜਿਹਾ।
ਥਣ ਤੁਹਾਨੂੰ ਬਹੁਤ ਪਿਆਰਾ ਲੱਗਾ।
ਇਹ ਫਿਰ ਕਿੰਨਾ ਕਰੂ ਐਤਕੀ?
ਦੁੱਧ ਸੰਦੀਪ ਸਿੰਘ ਵੀਹ ਕਿਲੋ ਦੇ ਦੂ ਆਰਾਮ ਨਾਲ।
ਵੀਹ ਕਿਲੋ ਕਰ ਜੋ ਨਾ।
ਐਨੂੰ ਐਨੂੰ ਕਰ।
ਤੇ ਜਬ ਇੱਥੇ ਲੈ ਕੇ ਮਾੜਾ ਇੱਕ ਰਿਹਾ ਥਣ ਤੁਹਾਨੂੰ ਵਿਖਾ ਦੇ ਚੰਗੀ ਤਰ੍ਹਾਂ। ਸੁੰਬਾ ਥਾਣੀ ਆ, ਬਹੁਤ ਜ਼ਬਰਦਸਤ ਆ।
ਐ ਸੰਬਾ ਥਾਣਿਆ।
ਹਾਂਜੀ ਬਾਈ ਜੀ, ਫਿਰ?
ਇਹਦੀ ਸੰਦੀਪ ਸਿੰਘ ਆਪਣਾ ਮੁੱਲ ਜੋ ਮਰਜ਼ੀ, ਇਹਦੀ ਬਾਹਠ ਹਜ਼ਾਰ ਚੋਂ ਹਜ਼ਾਰ ਛੋੜ ਕਰਦਾ।
ਬਾਹਠ ਹਜ਼ਾਰ ਤੋਂ?
ਹਜ਼ਾਰ ਛੋੜ।
ਚਲੋ, ਇਕਾਹਠ ਹਜ਼ਾਰ ਦੀ।
ਹਾਂਜੀ।
ਠੀਕ ਆ।
ਬਾਕੀ ਦੀ ਨਾ ਜਰਸੀਆਂ ਹੈਗੀਆਂ ਦੋ।
ਆ ਜਾਓ। ਇਹ ਗੱਭਣ?
ਇਹ ਸੰਦੀਪ ਸਿੰਘ ਉਹ ਗੱਭਣ ਆ ਪਰਲੀ ਵੱਛੀ।
ਅੱਛਾ, ਆਹ ਸੂਈ ਆ।
ਹੈ, ਪਹਿਲਣ ਸੂਈ ਸੀ। ਖੋਲੀ ਮੜੀ।
ਖੋਲੋ ਜੀ। ਦੁੱਧ ਕਿੰਨਾ ਬਾਈ ਜੀ?
ਇਹ ਤੋਂ ਸੰਦੀਪ ਸਿੰਘ ਬਾਰਾਂ ਕਿਲੋ ਦੁੱਧ ਆ।
ਬਾਰਾਂ ਕਿਲੋ।
ਬਾਰਾਂ ਕਿਲੋ ਦੁੱਧ ਹੈ, ਤਿਆਰ ਆ। ਐ ਫਾੜੀ ਵਾਲਾ ਲੈਵਾ, ਤੋਰ ਦੀ ਲੰਮੀ ਤੋਰ ਦੇ।
ਲਓ ਜੀ। ਬੱਚਾ ਮਗਰ?
ਆਹ ਬੱਚਾ ਹੈ ਸੰਦੀਪ ਸਿੰਘ।
ਇਹਦਾ ਮੁੱਲ?
ਤੁਹਾਨੂੰ ਤੁਹਾਨੂੰ ਬਹੁਤ ਹੀ ਸੰਦੀਪ ਸਿੰਘ ਪੰਜਾਹ ਹਜ਼ਾਰ ਹਜ਼ਾਰ ਛੋੜ ਕਰਦਾ।
ਉਣੰਜਾ ਹਜ਼ਾਰ ਦੀ।
ਪੂਰੇ ਉਣੰਜਾ ਦੀ ਪਹਿਲਣ ਵੱਛੀ ਪਲੂਣ ਮਿਲਦੀ ਨਹੀਂ ਇਹੋ ਜੀ, ਸਾਫ ਸੂਫ ਬੜੀ ਵੱਛੀ, ਦੁੱਧ ਵਾਲੀ।
ਅੱਛਾ, ਬੁਆ ਦਿਖਾ।
ਆਵੇ।
ਆ।
ਵੇ ਫੇਸ ਕੁਆਲਿਟੀ ਵਿਖਾ ਸ਼ੰਭੂ ਸਿੰਘ। ਪਿਓਰ ਦੋ ਦੰਦ ਦੇ ਖੀਰੀ ਆ, ਹੁਣ ਦੋ ਦੀਆਂ ਕੱਢੀਆਂ ਅਜੇ।
ਹਾਂਜੀ। ਕਿੰਨੇ ਟਾਈਮ ਲਊਗੀ ਜੀ? ਟਾਈਮ ਲੈ
ਇਹਨੇ ਸੰਦੀਪ ਸਿੰਘ ਦਸ ਦਿਨ ਲੈ ਜਾਣੇ।
ਤੋਰੋ ਮਾੜਾ।
ਪਿਓਰ ਦੋ ਦੰਦ ਸੰਦੀਪ ਸਿੰਘ, ਖੀਰੀ ਆ।
ਪਿਓਰ ਦੋ ਦੰਦ।
ਆ ਵਿਖਾ ਦੇ।
ਚੈੱਕ ਕਰੋ ਕਰਾ ਦੀ।
ਮੜੀ ਲੰਮੀ।
ਨਸਲ ਵੇਖੋ ਬੈਠ ਤੇ ਕਿੰਨੀ।
ਬਹੁਤ ਪਿਓਰ ਜਰਸੀ, ਜੇ ਕਿਸੇ ਵੀਰ ਭਰਾ ਨੇ ਆਪਣਾ ਜਰਸੀਆਂ ਦਾ ਕੰਮ ਕਰਨਾ, ਖੀਰੀ ਦਾ ਬੱਚਾ ਮਿਲਦਾ ਨਹੀਂ ਹੈ।
ਹਾਂ, ਚੰਗੀ ਪਲੀ ਪੁਲੀ ਜੀ ਕਿਸੇ ਚੰਗਾ ਟੀਕੇ ਟੁਕਾ ਹਨਾ।
ਬਹੁਤ ਸਾਫ ਥਣ ਤੁਹਾਨੂੰ ਬਹੁਤ ਪਿਆਰਾ ਲੱਗਾ।
ਆ ਜਾਓ ਜੀ, ਇਹਦਾ ਮੁੱਲ?
ਇਹਦੀ ਸੰਦੀਪ ਸਿੰਘ ਆਪਣਾ ਪੈਂਹਠ ਹਜ਼ਾਰ ਚ ਛੋੜ ਕਰ ਦਾਂਗੇ।
ਹਜ਼ਾਰ।
ਦੋ ਹਜ਼ਾਰ ਹੀ ਕਰ ਤਰੇਹਠ ਹਜ਼ਾਰ ਦੇ ਦਾਂਗੇ।
ਚਲੋ, ਤਰੇਹਠ ਹਜ਼ਾਰ। ਲਓ ਜੀ, ਪਤਾ ਹੀ ਹੈ ਜੀ।
ਇਹੋ ਇਹੋ ਸੰਦੀਪ ਸਿੰਘ ਆਪਣੇ ਕੋਲ।
ਲਓ ਜੀ, ਜਿਹੜੇ ਦੋ ਜਰਸੀਆਂ, ਬਾਕੀ ਕ੍ਰੋਸ ਐਚ ਪੁੱਤਰ ਖੜੀਆਂ ਬਾਕੀ।
ਦੋ ਹਾਂਜੀ ਹਾਂਜੀ।
ਚੌਦਾਂ ਪੰਦਰਾਂ ਲੱਖ ਰੁਪਏ ਪੀਸ ਤਿਆਰ ਆ। ਤੇ ਬਾਕੀ ਮੇਰਾ ਵੀ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਬਿਲਕੁਲ ਬਿਲਕੁਲ ਸੰਦੀਪ ਸਿੰਘ। ਬਾਕੀ ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਵੀਹ ਪੱਚੀ ਕਿਲੋਮੀਟਰ ਅੰਮ੍ਰਿਤਸਰ ਪੈਂਦਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।